Hello everyone, welcome or welcome back to my channel. History of Punjab ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਜੀ ਬਾਰੇ ਅੱਜ ਆਪਾਂ ਪੜਾਂਗੇ। ਇਹਨਾਂ ਦੀ ਨਵੀਂ ਨੀਤੀ ਜਿਹੜੀ ਇਹਨਾਂ ਨੇ ਅਪਣਾਈ ਸੀਗੀ, ਮੀਰੀ ਪੀਰੀ ਦੀ ਨੀਤੀ, ਇਹਦੇ ਬਾਰੇ ਵੀ ਜਾਣਾਂਗੇ ਤੇ ਨਾਲ ਹੀ ਮੁਗਲਾਂ ਦੇ ਨਾਲ ਇਹਨਾਂ ਦੇ ਸੰਬੰਧ ਅਤੇ ਸਿੱਖ ਪੰਥ ਦਾ ਜਿਹੜਾ ਰੂਪਾਂਤਰਣ ਸੀ, ਇਹ ਵੀ ਅੱਗੇ ਆਪਾਂ ਪੜਾਂਗੇ। ਬਹੁਤ ਹੀ ਇੰਪੋਰਟੈਂਟ ਵੀਡੀਓ ਹੋਣ ਵਾਲਾ ਹੈ, ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਹੋਰ ਇੰਪੋਰਟੈਂਟ ਨਿਊਜ਼ ਹੈਗੀ ਹੈ ਕਿ ਜਿਹੜੇ ਵੀ ਵਿਦਿਆਰਥੀ ਮੇਰੇ ਪੁਰਾਣੇ ਚੈਨਲ Meet Study Hub ਨਾਲ ਜੁੜੇ ਹੋਏ ਨੇ, ਤਾਂ ਨਵਾਂ ਚੈਨਲ ਜ਼ਰੂਰੀ ਫੋਲੋ ਕਰ ਲਓ, Meet Study Hub two point zero, ਜਿੱਥੇ ਅਗਲੇ ਵਾਲਾ ਕੰਟੈਂਟ ਸਾਰਾ ਮੈਂ ਇੱਥੇ ਪੋਸਟ ਕਰਾਂਗੀ, ਕਿਉਂਕਿ ਪੁਰਾਣੇ ਵਾਲੇ ਚੈਨਲ ਦੇ ਉੱਤੇ ਥੋੜਾ ਗਲਿਚ ਆ ਰਿਹਾ ਹੈ। ਸੋ ਇਸ ਕਰਕੇ ਨਵੇਂ ਚੈਨਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਵੀ ਨੀਡੀ ਪਰਸਨ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ ਤੇ ਨਾਲ ਆਪਣਾ ਚੈਨਲ ਵੀ ਜਲਦੀ ਜਲਦੀ ਗਰੋ ਕਰੇ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਗੁਰੂ ਹਰਗੋਬਿੰਦ ਜੀ ਸਿੱਖਾਂ ਦੇ ਛੇਵੇਂ ਗੁਰੂ ਹੋਏ ਨੇ ਤੇ ਇਹਨਾਂ ਦਾ ਗੁਰੂ ਕਾਲ ਸੋਲਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਈਸਵੀ ਤੱਕ ਦਾ ਰਿਹਾ। ਜਨਮ ਅਤੇ ਮਾਤਾ ਪਿਤਾ ਦੀ ਗੱਲ ਕਰਾਂਗੇ। ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਜਨਮ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਦੇ ਵਿੱਚ ਹੋਇਆ ਸੀ ਤੇ ਅੰਮ੍ਰਿਤਸਰ ਦੇ ਪਿੰਡ ਵਡਾਲੀ ਦੇ ਵਿਖੇ। ਉਹ ਗੁਰੂ ਅਰਜਨ ਦੇਵ ਜੀ ਦੇ ਇਕਲੌਤੇ ਪੁੱਤਰ ਸੀਗੇ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਗੰਗਾ ਦੇਵੀ ਜੀ ਸੀਗਾ। ਬਚਪਨ ਅਤੇ ਵਿਆਹ। ਹੁਣ ਦੇਖੋ, ਪਹਿਲਾਂ ਛੋਟੀ ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰ ਦਿੱਤੇ ਜਾਂਦੇ ਸੀ। ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਬਚਪਨ ਤੋਂ ਹੀ ਬੜੇ ਹੋਣਹਾਰ ਸੀ। ਪੰਜਾਬੀ, ਸੰਸਕ੍ਰਿਤ, ਪ੍ਰਕਿਰਤਿਕ ਸਾਹਿਤ ਦਾ ਇਹਨਾਂ ਨੂੰ ਬਹੁਤ ਡੂੰਘਾ ਗਿਆਨ ਪ੍ਰਾਪਤ ਸੀ। ਜਿਹੜੇ ਬਾਬਾ ਬੁੱਢਾ ਜੀ ਹੋਏ ਨੇ, ਠੀਕ ਹੈ, ਸੋ ਇਹਨਾਂ ਨੇ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਨਾ ਕੇਵਲ ਧਾਰਮਿਕ ਸਿੱਖਿਆ ਦਿੱਤੀ, ਸਗੋਂ ਘੋੜਸਵਾਰੀ ਕਰਨੀ ਸਿਖਾਈ, ਸ਼ਸਤਰਾਂ ਦੀ ਵਿੱਦਿਆ ਵੀ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਕਿ ਇਹ ਬਹੁਤ ਹੀ ਜਲਦੀ ਨਿਪੁੰਨ ਬਣ ਗਏ। ਅਤੇ ਵਿਆਹ ਤੋਂ ਬਾਅਦ ਦੇ ਵਿੱਚ ਗੁਰੂ ਹਰਗੋਬਿੰਦ ਜੀ ਦੇ ਘਰ ਪੰਜ ਪੁੱਤਰ ਹੋਏ ਨੇ: ਬਾਬਾ ਗੁਰਦਿੱਤਾ ਜੀ, ਅਨੀ ਰਾਏ ਜੀ, ਸੂਰਜਮਲ ਜੀ, ਅਟਲ ਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ। ਠੀਕ ਹੈ, ਤਾਂ ਤੇਗ ਬਹਾਦਰ ਜੀ ਵੀ ਇਹਨਾਂ ਦੇ ਘਰੇ ਜਿਹੜਾ ਹੈਗਾ ਪੰਜ ਪੁੱਤਰਾਂ ਅਤੇ ਇੱਕ ਧੀ ਨੇ ਜਨਮ ਲਿਆ। ਧੀ ਦਾ ਕੀ ਨਾਮ ਸੀ? ਬੀਬੀ ਵੀਰੋ। ਗੁਰਗੱਦੀ ਦੀ ਪ੍ਰਾਪਤੀ। ਹੁਣ ਦੇਖੋ, ਸੋਲਾਂ ਸੌ ਛੇ ਦੇ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਲਾਹੌਰ ਵਿਖੇ ਜਾਣ ਤੋਂ ਪਹਿਲਾਂ, ਜਿੱਥੇ ਉਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਸੀ, ਗੁਰੂ ਹਰਗੋਬਿੰਦ ਜੀ ਨੂੰ ਆਪਣਾ ਉੱਤਰਾਧਿਕਾਰੀ ਨੂੰ ਨਿਯੁਕਤ ਕੀਤਾ ਸੀ। ਉਸ ਸਮੇਂ ਹਰਗੋਬਿੰਦ ਜੀ ਕੇਵਲ ਗਿਆਰਾਂ ਕੁ ਵਰ੍ਹਿਆਂ ਦੇ ਸੀ। ਇਸ ਤਰ੍ਹਾਂ ਗੁਰੂ ਹਰਗੋਬਿੰਦ ਜੀ ਸਿੱਖਾਂ ਦੇ ਛੇਵੇਂ ਗੁਰੂ ਬਣੇ ਅਤੇ ਸੋਲਾਂ ਸੌ ਛੇ ਈਸਵੀ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਈਸਵੀ ਤੱਕ ਗੁਰਗੱਦੀ ਤੇ ਬਿਰਾਜਮਾਨ ਰਹੇ। ਗੁਰੂ ਹਰਗੋਬਿੰਦ ਜੀ ਦੀ ਨਵੀਂ ਨੀਤੀ, ਮੀਰੀ ਅਤੇ ਪੀਰੀ ਦੀ ਨੀਤੀ। ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਸੋਲਾਂ ਸੌ ਛੇ ਦੇ ਵਿੱਚ ਜਦੋਂ ਇਹ ਗੁਰਗੱਦੀ ਤੇ ਬੈਠੇ ਨੇ, ਤਾਂ ਸਿੱਖ ਪੰਥ ਦੇ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਈ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਸੀਗੀ, ਇਸ ਕਰਕੇ ਜਿਹੜੇ ਸਿੱਖ ਸੀਗੇ, ਠੀਕ ਹੈ, ਇਹ ਬਹੁਤ ਹੀ ਜ਼ਿਆਦਾ ਜਿਹੜੇ ਸੀਗੇ ਨਿੰਦਾ ਕਰ ਰਹੇ ਸੀ ਮੁਗਲਾਂ ਦੀ ਇਸ ਕਾਰਸਤਾਨੀ ਦੀ। ਮੁਗਲਾਂ ਅਤੇ ਸਿੱਖਾਂ ਦੇ ਵਿਚਕਾਰ ਤਣਾਅਪੂਰਨ ਸੰਬੰਧ ਜਿਹੜੇ ਸੀਗੇ ਕਾਇਮ ਹੋ ਗਏ ਸੀ। ਅਜਿਹੇ ਹਾਲਾਤ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਇੱਕ ਹੱਲ ਕੱਢਿਆ। ਉਹਨਾਂ ਨੇ ਧਰਮ ਦੀ ਰੱਖਿਆ ਦੀ ਖਾਤਰ ਸ਼ਸਤਰ ਜਿਹੜਾ ਹੈ, ਉਹਨਾਂ ਨੂੰ ਇਹ ਅਜ਼ਿਊਮ ਹੋ ਗਿਆ ਸੀ ਕਿ ਹੁਣ ਧਰਮ ਦੀ ਖਾਤਰ ਜਿਹੜੀ ਹੈ ਆਪਾਂ ਨੂੰ ਸ਼ਸਤਰ ਚੱਕਣੇ ਪੈਣਗੇ। ਸਿੱਟੇ ਵਜੋਂ ਗੁਰੂ ਸਾਹਿਬ ਨੇ ਸਿੱਖਾਂ ਨੂੰ ਸੰਤ ਸਿਪਾਹੀ ਬਣਾਉਣ ਦੀ ਨਵੀਂ ਨੀਤੀ ਧਾਰਨ ਕੀਤੀ। ਇਸ ਨੀਤੀ ਨੂੰ ਅਪਣਾਉਣ ਦੇ ਮੁੱਖ ਕਾਰਨ ਕੀ ਸੀਗੇ ਅਤੇ ਇਸ ਨੀਤੀ ਦੀਆਂ ਵਿਸ਼ੇਸ਼ਤਾਵਾਂ ਕੀ ਸੀਗੀਆਂ ਅਤੇ ਮਹੱਤਤਾ ਕੀ ਸੀ, ਅੱਗੇ ਆਪਾਂ ਜਾਣਾਂਗੇ।
ਹੁਣ ਦੇਖੋ, ਕਾਰਨ ਕੀ ਸੀਗੇ ਮੀਰੀ ਅਤੇ ਪੀਰੀ ਦੀ ਨੀਤੀ ਅਪਣਾਉਣ ਦੇ? ਮੁਗਲਾਂ ਦੀ ਧਾਰਮਿਕ ਨੀਤੀ ਦੇ ਵਿੱਚ ਤਬਦੀਲੀ। ਹੁਣ ਦੇਖੋ, ਪਹਿਲਾਂ ਤਾਂ ਜਿਹੜੇ ਸੀ ਆਪਣੇ ਹਿੰਦੂ ਸਿੱਖਾਂ ਤੇ ਮੁਗਲਾਂ ਦੇ ਸੰਬੰਧ ਵਧੀਆ ਰਹੇ ਨੇ, ਹੈ ਨਾ? ਜਹਾਂਗੀਰ ਤੋਂ ਪਹਿਲਾਂ ਦੇ ਜਿਹੜੇ ਸ਼ਾਸਕ ਸੀਗੇ, ਸਿੱਖਾਂ ਦੇ ਸੰਬੰਧ ਜਿਹੜੇ ਸੀਗੇ ਇਹਨਾਂ ਦੇ ਨਾਲ ਬਹੁਤ ਵਧੀਆ ਸੀਗੇ, ਦਿਆਲੂ ਵਾਲੇ ਸੀਗੇ। ਬਾਬਰ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਤੀ ਸਨਮਾਨ ਪ੍ਰਗਟ ਕੀਤਾ ਸੀ। ਹੁਮਾਯੂੰ ਨੇ ਰਾਜਗੱਦੀ ਦੀ ਮੁੜ ਪ੍ਰਾਪਤੀ ਲਈ ਗੁਰੂ ਅੰਗਦ ਦੇਵ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਸੀ। ਮੁਗਲ ਬਾਦਸ਼ਾਹ ਅਕਬਰ ਨੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਆਪ ਗੋਇੰਦਵਾਲ ਆ ਕੇ, ਗੋਇੰਦਵਾਲ ਸਾਹਿਬ ਵਿਖੇ ਆ ਕੇ ਲੰਗਰ ਵੀ ਛਕਿਆ ਸੀ। ਉਸਨੇ ਗੁਰੂ ਰਾਮਦਾਸ ਜੀ ਨੂੰ ਪੰਜ ਸੌ ਵਿੱਘੇ ਜ਼ਮੀਨ ਵੀ ਦਾਨ 'ਚ ਦਿੱਤੀ ਸੀ। ਪੰਜਾਬ ਦੇ ਕਿਸਾਨਾਂ ਦਾ ਇੱਕ ਸਾਲ ਲਈ ਲਗਾਨ ਵੀ ਮਾਫ ਕਰਤਾ ਸੀ। ਪਰ ਸੋਲਾਂ ਸੌ ਪੰਜ ਈਸਵੀ ਤੱਕ ਇਹ ਜਿਹੜਾ ਸੀਗਾ ਐਵੇਂ ਦਾ ਕੁਛ ਹੀ ਮੁਗਲਾਂ ਅਤੇ ਸਿੱਖਾਂ ਦਾ ਵਧੀਆ ਸੰਬੰਧ ਜਿਹੜੇ ਸੀ ਬਣੇ ਰਹੇ। ਪਰ ਉਸ ਤੋਂ ਬਾਅਦ ਦੇ ਵਿੱਚ ਬਾਦਸ਼ਾਹ ਜਹਾਂਗੀਰ ਜਿਹੜਾ ਸੀਗਾ ਇੱਕ ਕੱਟੜ ਸੁੰਨੀ ਮੁਸਲਮਾਨ ਸੀ। ਇਸਲਾਮ ਤੋਂ ਬਿਨਾਂ ਹੋਰ ਕਿਸੇ ਧਰਮ ਨੂੰ ਤਾਂ ਉਹ ਪ੍ਰਫੁੱਲਤ ਹੁੰਦੇ, ਵੱਧਦੇ ਹੋਏ, ਗਰੋ ਕਰਦੇ ਹੋਏ ਬਰਦਾਸ਼ਤ ਹੀ ਨਹੀਂ ਸੀ ਕਰ ਸਕਦਾ। ਇਸ ਤਰ੍ਹਾਂ ਇਸ ਬਦਲੇ ਹੋਏ ਹਾਲਾਤ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇੱਕ ਨਵੀਂ ਨੀਤੀ ਜਿਹੜੀ ਹੈ ਅਪਣਾਉਣੀ ਪਈ। ਹੁਣ ਦੇਖੋ, ਪਿਆਰ ਦੇ ਨਾਲ, ਠੀਕ ਹੈ, ਧਰਮ ਦੇ ਵਿੱਚ ਲੀਨ ਹੋ ਕੇ ਜਿਹੜਾ ਸੀਗਾ ਬਿਲਕੁਲ ਵੀ ਆਪਾਂ ਕਹਿ ਸਕਦੇ ਕਿ ਮੁਗਲਾਂ ਦਾ ਜਿਹੜਾ ਸੀਗਾ ਸਾਹਮਣਾ ਨਹੀਂ ਸੀ ਕੀਤਾ ਜਾ ਸਕਦਾ। ਤਾਂ ਸੰਤ ਸਿਪਾਹੀ ਜਿਹੜਾ ਸੀਗਾ ਸਿੱਖਾਂ ਨੂੰ ਬਣਾਉਣ ਦੀ ਲੋੜ ਸੀ, ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ ਜਿਹੜੀ ਸੀ ਅਪਣਾਈ ਸੀ। ਹੁਣ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹਾਦਤ ਸੀ, ਇਸ ਨੇ ਵੀ ਜਿਹੜਾ ਸੀਗਾ ਇੱਕ ਨਵਾਂ ਸੰਕਲਪ ਜਿਹੜਾ ਸੀਗਾ ਦਿੱਤਾ ਸੀ ਕਿ ਹੁਣ ਜਿਹੜੇ ਨੇ ਸਿੱਖ ਉਹਨਾਂ ਨੂੰ ਜਾਗਣਾ ਪਏਗਾ, ਠੀਕ ਹੈ, ਧਰਮ ਦੀ ਖਾਤਰ ਜਿਹੜੀ ਹੈ ਕੁਰਬਾਨੀਆਂ ਦੇਣੀਆਂ ਵੀ ਪੈਣਗੀਆਂ ਅਤੇ ਨਾਲ ਹੀ ਜਿਹੜਾ ਹੈ ਇਹਨਾਂ ਨੂੰ ਜਿਹੜਾ ਸੀਸ ਕੱਟਣੇ ਵੀ ਪੈਣਗੇ, ਠੀਕ ਹੈ। ਤੇ ਜਹਾਂਗੀਰ ਲਈ ਸਿੱਖਾਂ ਦੀ ਵੱਧਦੀ ਲੋਕਪ੍ਰਿਯਤਾ ਜਿਹੜੀ ਸੀ ਅਸਹਿ ਸੀ, ਕਿਉਂਕਿ ਇਹ ਕੱਟੜ ਸੁੰਨੀ ਮੁਸਲਮਾਨ ਸੀ। ਸਿੱਖ ਲਹਿਰ ਨੂੰ ਕੁਚਲਣ ਲਈ ਉਸਨੇ ਬਹੁਤ ਹੀ ਜ਼ਿਆਦਾ ਉਪਰਾਲੇ ਕਰਨੇ ਸ਼ੁਰੂ ਕਰਤੇ। ਸੋਲਾਂ ਸੌ ਛੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਗੁਰੂ ਸਾਹਿਬ ਦੀ ਇਸ ਸ਼ਹਾਦਤ, ਇਸ ਲਾਸਾਨੀ ਸ਼ਹਾਦਤ ਨੇ ਸਿੱਖਾਂ ਨੂੰ ਇਹ ਸਪਸ਼ਟ ਕਰਤਾ ਕਿ ਜੇ ਉਹ ਜਿਉਣਾ ਚਾਹੁੰਦੇ ਨੇ, ਆਪਣੇ ਧਰਮ ਦਾ ਪ੍ਰਚਾਰ ਕਰਨਾ ਚਾਹੁੰਦੇ ਨੇ, ਆਪਣੀ ਕੌਮ ਨੂੰ ਵਧਾਉਣਾ ਚਾਹੁੰਦੇ ਨੇ, ਠੀਕ ਹੈ, ਤਾਂ ਉਹਨਾਂ ਨੂੰ ਸ਼ਸਤਰਧਾਰੀ ਹੋ ਕੇ ਹੀ ਮੁਗਲਾਂ ਨਾਲ ਟੱਕਰ ਲੈਣੀ ਪਵੇਗੀ, ਸ਼ਸਤਰ ਧਾਰਨ ਕਰਨੇ ਹੀ ਕਰਨੇ ਪੈਣਗੇ। ਤਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਗੁਰੂ ਹਰਗੋਬਿੰਦ ਜੀ ਦੁਆਰਾ ਨਵੀਂ ਨੀਤੀ ਅਪਣਾਉਣ ਲਈ ਕਾਫੀ ਹੱਦ ਤੱਕ ਜ਼ਿੰਮੇਵਾਰ ਸੀ। ਤਾਂ ਜਦੋਂ ਸ਼ਹਾਦਤ ਹੋ ਗਈ, ਦੇਖੋ ਇਹਨਾਂ ਦੇ ਪਿਤਾ ਜੀ ਦੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਜਦੋਂ ਸ਼ਹਾਦਤ ਹੋਈ ਹੈ, ਤਾਂ ਗੁਰੂ ਹਰਗੋਬਿੰਦ ਜੀ ਨੂੰ ਇਹ ਚੀਜ਼ ਸਮਝ ਆ ਗਈ ਕਿ ਅਗਰ ਸਿੱਖ ਜਿਉਣਾ ਚਾਹੁੰਦੇ ਨੇ, ਸਿੱਖ ਕੌਮ ਅੱਗੇ ਵਧਾਉਣਾ ਜੇ ਆਪਾਂ ਚਾਹੁੰਦੇ ਹਾਂ, ਤਾਂ ਆਪਾਂ ਨੂੰ ਜਿਹੜਾ ਹੈਗਾ ਕੀ ਕਰਨਾ ਪਏਗਾ, ਇੱਕ ਨਵੀਂ ਨੀਤੀ ਜਿਹੜੀ ਹੈ ਧਾਰਨ ਕਰਨੀ ਪਵੇਗੀ। ਧਾਰਮਿਕ ਨੀਤੀ ਦੇ ਨਾਲ ਨਾਲ ਜਿਹੜਾ ਹੈ ਸ਼ਸਤਰ ਵੀ ਚੁੱਕਣੇ ਪੈਣਗੇ, ਠੀਕ ਹੈ, ਧਰਮ ਦੇ ਨਾਲ ਨਾਲ ਸ਼ਸਤਰ ਵੀ ਚੁੱਕਣੇ ਪੈਣਗੇ। ਗੁਰੂ ਅਰਜਨ ਦੇਵ ਜੀ ਦਾ ਆਖਰੀ ਸੁਨੇਹਾ, ਤਾਂ ਸੰਦੇਸ਼ ਦਿੱਤਾ ਸੀਗਾ ਗੁਰੂ ਅਰਜਨ ਦੇਵ ਜੀ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਆਪਣੇ ਪੁੱਤਰ ਹਰਗੋਬਿੰਦ ਜੀ ਲਈ। ਤਾਂ ਉਹਨਾਂ ਨੇ ਲਿਖਿਆ ਸੀ ਕਿ ਉਸ ਨੂੰ ਪੂਰੀ ਤਰ੍ਹਾਂ ਸ਼ਸਤਰਾਂ ਨਾਲ ਸੁਸ਼ੋਭਿਤ ਹੋ ਕੇ ਗੱਦੀ 'ਤੇ ਬੈਠਣਾ ਚਾਹੀਦਾ। ਆਪਣੇ ਪੁੱਤਰ ਨੂੰ ਸੰਦੇਸ਼ ਦਿੱਤਾ ਸੀ, ਕਹਿੰਦੇ ਵੀ ਤੈਨੂੰ ਜਿਹੜਾ ਹੈ ਪੂਰੇ ਸ਼ਸਤਰ ਨਾਲ ਲੈਸ ਹੋ ਕੇ, ਸੁਸ਼ੋਭਿਤ ਹੋ ਕੇ ਗੱਦੀ 'ਤੇ ਬੈਠਣਾ ਚਾਹੀਦਾ, ਅਤੇ ਆਪਣੀ ਪੂਰੀ ਯੋਗਤਾ, ਜਿੰਨੀ ਤੇਰੇ ਅੰਦਰ ਯੋਗਤਾ ਹੈ, ਉਸਦੇ ਅਕੋਰਡਿੰਗ ਤੈਨੂੰ ਸੈਨਾ ਰੱਖਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਗੁਰੂ ਸਾਹਿਬ ਦੇ ਸ਼ਬਦਾਂ ਦੇ ਉੱਤੇ ਇਹਨਾਂ ਨੇ ਫੁੱਲ ਚੜਾਏ ਅਤੇ ਨਾਲ ਹੀ ਜਿਹੜਾ ਹੈ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਇਹ ਨਿਸ਼ਚੈ ਕਰ ਲਿਆ ਕਿ ਹੁਣ ਸ਼ਸਤਰ ਧਾਰਨ ਕਰਨੇ ਹੀ ਕਰਨੇ ਪੈਣਗੇ। ਨਵੀਂ ਨੀਤੀ ਜਿਹੜੀ ਇਹਨਾਂ ਨੇ ਅਪਣਾਈ ਸੀ, ਮੀਰੀ ਪੀਰੀ ਦੀ ਨੀਤੀ, ਇਸ ਦੀਆਂ ਵਿਸ਼ੇਸ਼ਤਾਵਾਂ ਕੀ ਸੀਗੀਆਂ? ਤਾਂ ਦੇਖੋ, ਮੀਰੀ ਅਤੇ ਪੀਰੀ ਦੋ ਤਲਵਾਰਾਂ ਧਾਰਨ ਕਰਨੀਆਂ। ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਗੁਰਗੱਦੀ ਤੇ ਬੈਠਣ ਸਮੇਂ ਬਦਲੇ ਹੋਏ ਹਾਲਾਤਾਂ ਨੂੰ ਵੇਖ ਕੇ ਮੀਰੀ ਅਤੇ ਪੀਰੀ ਨਾਮ ਦੀਆਂ ਦੋ ਤਲਵਾਰਾਂ ਧਾਰਨ ਕਰਨ ਦਾ ਫੈਸਲਾ ਕੀਤਾ। ਮੀਰੀ ਤਲਵਾਰ ਜਿਹੜੀ ਸੀ ਦੁਨਿਆਵੀ ਅਗਵਾਈ ਦੀ ਪ੍ਰਤੀਕ ਸੀ, ਜਦਕਿ ਪੀਰੀ, ਠੀਕ ਹੈ, ਧਾਰਮਿਕ ਅਗਵਾਈ ਦੀ ਪ੍ਰਤੀਕ ਸੀ। ਪੀਰੀ ਮਤਲਬ ਪੀਰ, ਠੀਕ ਹੈ, ਜਾਣਦੇ ਹੋ, ਤਾਂ ਇਸ ਇਹ ਧਾਰਮਿਕ ਸਪਿਰਚੁਅਲਿਟੀ ਦੇ ਲਈ ਸੀ। ਤਾਂ ਗੁਰੂ ਸਾਹਿਬ ਦੁਆਰਾ ਇਹਨਾਂ ਦੋਵੇਂ ਤਲਵਾਰਾਂ ਨੂੰ ਧਾਰਨ ਕਰਨ ਦਾ ਭਾਵ ਸੀ ਕਿ ਉਹ ਅੱਗੇ ਹੋ ਕੇ ਆਪਣੇ ਪੈਰੋਕਾਰਾਂ ਦੀ ਧਾਰਮਿਕ ਅਗਵਾਈ ਵੀ ਕਰਨਗੇ, ਸੰਸਾਰਿਕ ਮਾਮਲਿਆਂ ਦੀ ਵੀ ਅਗਵਾਈ ਕਰਨਗੇ। ਧਾਰਮਿਕ ਅਤੇ ਸੰਸਾਰਿਕ ਮਾਮਲੇ ਦੋਨਾਂ ਦੀ ਅਗਵਾਈ ਕਰਨਗੇ। ਦੋ ਤਲਵਾਰਾਂ ਦਾ ਮਤਲਬ ਇਹ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਪਾਸੇ ਸਿੱਖਾਂ ਨੂੰ ਸਤਨਾਮ ਦਾ ਜਾਪ ਕਰਨ ਅਤੇ ਦੂਜੇ ਪਾਸੇ ਆਪਣੀ ਰੱਖਿਆ ਲਈ ਹਥਿਆਰ ਧਾਰਨ ਕਰਨ ਦਾ ਵੀ ਹੁਕਮ ਦਿੱਤਾ। ਇਸ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸਿੱਖਾਂ ਨੂੰ ਸੰਤ ਸਿਪਾਹੀ ਬਣਾਤਾ। ਤੇ ਇਹ ਸ਼ਾਰਟ ਕੁਐਸਚਨ ਵੀ ਆ ਸਕਦਾ, ਸੰਤ ਸਿਪਾਹੀ ਤੋਂ ਤੁਹਾਡਾ ਕੀ ਭਾਵ ਹੈ? ਗੁਰੂ ਹਰਗੋਬਿੰਦ ਜੀ ਦੁਆਰਾ ਅਪਣਾਈ ਗਈ ਇਸ ਮੀਰੀ ਅਤੇ ਪੀਰੀ ਨੀਤੀ ਦਾ ਸਿੱਖ ਇਤਿਹਾਸ ਦੇ ਉੱਤੇ ਡੂੰਘਾ ਪ੍ਰਭਾਵ ਪਿਆ। ਸਿੱਖਾਂ 'ਚ ਨਵਾਂ ਜੋਸ਼ ਪੈਦਾ ਹੋਇਆ। ਉਹਨਾਂ ਨੇ ਆਪਣੇ ਧਰਮ ਦੀ ਖਾਤਰ, ਧਰਮ ਦੀ ਰੱਖਿਆ ਕਰਨ ਲਈ ਹਥਿਆਰ ਚੁੱਕਣ ਦਾ ਵੀ ਫੈਸਲਾ ਕੀਤਾ। ਤੀਜਾ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਸੇ ਹੀ ਨੀਤੀ ਤੇ ਚੱਲੇ ਨੇ ਉਹ ਵੀ, ਤਾਂ ਉਹਨਾਂ ਨੇ ਖਾਲਸਾ ਪੰਥ ਦੀ ਜਿਹੜੀ ਹੈਗੀ ਹੈ ਸਿਰਜਣਾ ਕੀਤੀ ਸੀ। ਚੌਥਾ, ਇਸ ਤੋਂ ਬਾਅਦ 'ਚ ਜਦੋਂ ਇਹ ਨੀਤੀਆਂ ਚੱਲ ਰਹੀਆਂ ਸੀਗੀਆਂ, ਠੀਕ ਹੈ, ਇਸ ਤੋਂ ਬਾਅਦ 'ਚ ਜਿਹੜਾ ਹੈ ਇਸ ਨੀਤੀ ਦੇ ਕਰਕੇ ਸਿੱਖਾਂ ਤੇ ਮੁਗਲ ਮੁਗਲਾਂ ਅਫਗਾਨਾਂ ਵਿਚਾਲੇ ਇੱਕ ਲੰਬਾ ਸੰਘਰਸ਼ ਵੀ ਸਟਾਰਟ ਜਿਹੜਾ ਹੋ ਗਿਆ ਸੀ, ਉਸ ਦਾ ਵੀ ਅੰਤ ਹੋਣਾ ਸ਼ੁਰੂ ਹੋ ਗਿਆ ਤੇ ਨਾਲ ਹੀ ਸਿੱਖ ਵੀ ਜੇਤੂ ਰਹਿਣ ਲੱਗ ਗਏ ਸੀਗੇ। ਸੈਨਾ ਦਾ ਸੰਗਠਨ। ਹੁਣ ਦੇਖੋ, ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਸਿੱਖ ਪੰਥ ਦੀ ਰੱਖਿਆ ਲਈ ਸੈਨਾ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਸੀ ਨਾ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਕਿ ਵੀ ਤੈਨੂੰ ਜਿਹੜੀ ਹੈ ਆਪਣੀ ਯੋਗਤਾ ਦੇ ਅਨੁਸਾਰ ਜਿਹੜੀ ਹੈ ਸੈਨਾ ਰੱਖਣੀ ਪਏਗੀ, ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਸਿੱਖ ਪੰਥ ਦੀ ਰੱਖਿਆ ਲਈ ਸੈਨਾ ਦਾ ਵੀ ਸੰਗਠਨ, ਸੰਗਠਨ ਇਨ ਦਾ ਸੈਂਸ ਵੀ ਉਹਨਾਂ ਨੂੰ ਕਲੈਕਟ ਕਰਨਾ ਸਿੱਖਾਂ ਨੂੰ ਸਟਾਰਟ ਕਰਤਾ, ਉਹਨਾਂ ਨੂੰ ਟ੍ਰੇਨਿੰਗ ਦੇਣੀ ਸਟਾਰਟ ਕਰਤੀ। ਉਹਨਾਂ ਨੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਉਹ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਭਰਤੀ ਹੋਣ। ਸਿੱਟੇ ਵਜੋਂ ਪੰਜ ਸੌ ਯੋਧੇ ਆਪ ਜੀ ਦੀ ਸੈਨਾ ਦੇ ਵਿੱਚ ਪਹਿਲੀ ਵਾਰ 'ਚ ਹੀ ਭਰਤੀ ਹੋ ਗਏ ਤੇ ਇਹਨਾਂ ਸੈਨਿਕਾਂ ਨੂੰ ਸੌ ਸੌ ਦੇ ਪੰਜ ਜੱਥਿਆਂ ਦੇ ਵਿੱਚ ਵੰਡਿਆ ਗਿਆ, ਠੀਕ ਹੈ। ਸੌ ਸੌ ਦੇ ਪੰਜ ਜੱਥੇ ਕਰਤੇ, ਇੱਕ ਜੱਥੇ ਵਿੱਚ ਸੌ ਮੈਂਬਰ, ਠੀਕ ਹੈ। ਪੰਜ ਸੌ ਸੀ ਨਾ ਫਸਟ ਟਾਈਮ 'ਚ ਵਿੱਚ ਯੋਧੇ ਜਿਹੜੇ ਭਰਤੀ ਹੋਏ ਸੀ, ਤਾਂ ਹਰੇਕ ਜੱਥਾ ਇੱਕ ਜਥੇਦਾਰ ਦੇ ਅਧੀਨ ਰੱਖਿਆ ਗਿਆ ਸੀ। ਤਾਂ ਜਥੇ ਦਾ ਜਥੇ ਨੂੰ ਜਿਹੜਾ ਵੀ ਬੰਦਾ ਕਮਾਂਡ ਕਰਦਾ ਸੀ, ਉਸਨੂੰ ਜਥੇਦਾਰ ਕਿਹਾ ਗਿਆ। ਤਾਂ ਮਤਲਬ ਪੰਜ ਜਥੇਦਾਰ ਸੀਗੇ ਤੇ ਉਹਨਾਂ ਦੇ ਅੰਦਰ ਜਿਹੜਾ ਸੀ ਹੰਡਰਡ ਹੰਡਰਡ, ਮਤਲਬ ਪੰਜ ਸੌ ਜਿਹੜੀ ਟੋਟਲ ਜਿਹੜੀ ਸੀ ਸੈਨਾ ਸੀ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਬਵੰਜਾ ਅੰਗ ਰੱਖਿਅਕ ਵੀ ਰੱਖੇ ਆਪਣੇ, ਠੀਕ ਹੈ, ਤੇ ਅੰਗ ਰੱਖਿਅਕ ਵੀ ਭਰਤੀ ਕੀਤੇ ਅਤੇ ਹੌਲੀ ਹੌਲੀ ਗੁਰੂ ਸਾਹਿਬ ਦੀ ਫੌਜ ਦੀ ਗਿਣਤੀ ਪੰਜ ਸੌ ਤੋਂ ਵੱਧ ਕੇ ਪੱਚੀ ਸੌ ਦੇ ਕਰੀਬ ਹੋ ਗਈ ਅਤੇ ਗੁਰੂ ਜੀ ਦੀ ਫੌਜ ਵਿੱਚ ਪਠਾਣਾਂ ਦੀ ਇੱਕ ਵੱਖਰੀ ਪਲਟਨ ਵੀ ਬਣਾਈ ਗਈ। ਇਸ ਦਾ ਸੈਨਾਪਤੀ ਪੈਂਦਾ ਖਾਂ ਨੂੰ ਵੀ ਨਿਯੁਕਤ ਕੀਤਾ ਗਿਆ, ਠੀਕ ਹੈ। ਤੇ ਸ਼ਸਤਰ ਅਤੇ ਘੋੜੇ ਇਕੱਠੇ ਕਰਨਾ। ਹੁਣ ਦੇਖੋ, ਇੰਨੀ ਵੱਡੀ ਸੈਨਾ, ਇੰਨਾ ਵੱਡੀ ਕਮਾਂਡ ਇਹ ਆਪਣੇ ਹੱਥ 'ਚ ਲਿੱਤੀ ਹੋਈ ਸੀ, ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਮਸੰਦਾਂ ਨੂੰ ਇਹ ਨਿਰਦੇਸ਼ ਦਿੱਤਾ ਕਿ ਸਿੱਖਾਂ ਤੋਂ ਜਿੰਨੀ ਵੀ ਮਾਇਆ, ਠੀਕ ਹੈ, ਇਕੱਠੀ ਹੁੰਦੀ ਸੀ, ਪਹਿਲਾਂ ਪਹਿਲਾਂ ਮਾਇਆ ਇਕੱਠੀ ਕੀਤੀ ਜਾਂਦੀ ਸੀ ਅਤੇ ਲੰਗਰ ਦੀ ਵਿਵਸਥਾ ਜਿਹੜੀ ਸੀ ਕੀਤੀ ਜਾਂਦੀ ਸੀ, ਗੁਰਦੁਆਰਿਆਂ ਦਾ ਨਿਰਮਾਣ, ਹੈ ਨਾ, ਮਤਲਬ ਕਿ ਬਾਉਲੀ ਸਾਹਿਬ ਦਾ ਨਿਰਮਾਣ, ਐਵੇਂ ਦੇ ਕਾਰਜ ਜਿਹੜੇ ਸੀਗੇ ਪਹਿਲਾਂ ਕੀਤੇ ਜਾਂਦੇ ਸੀਗੇ। ਲੇਕਿਨ ਉਸ ਤੋਂ ਬਾਅਦ 'ਚ ਕੀ ਹੈ, ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਹੁਕਮ ਦਿੱਤਾ ਸੀ ਕਿ ਮਾਇਆ ਨਹੀਂ ਲਈ ਜਾਏਗੀ, ਤਾਂ ਮਾਇਆ ਦੇ ਬਦਲੇ ਸ਼ਸਤਰ ਅਤੇ ਘੋੜੇ ਇਕੱਠੇ ਕਰਕੇ ਤੁਸੀਂ ਸਾਨੂੰ ਦਿਓ। ਸਿੱਖਾਂ ਨੂੰ ਵੀ ਇਹ ਕਿਹਾ ਕਿ ਉਹ ਮਸੰਦਾਂ ਨੂੰ ਸ਼ਸਤਰ ਅਤੇ ਘੋੜੇ ਦੀ ਭੇਂਟ ਕਰਨ, ਵੀ ਤੁਸੀਂ ਸਾਨੂੰ ਜਿਹੜਾ ਮਾਇਆ ਨਾ ਦਿਓ, ਸਾ ਇਸ ਦੀ ਬਜਾਏ ਸਾਨੂੰ ਘੋੜੇ ਅਤੇ ਸ਼ਸਤਰ ਦੇ ਦਿਓ। ਅਤੇ ਗੁਰੂ ਜੀ ਦੇ ਹੁਕਮ ਦਾ ਮਸੰਦਾਂ ਨੇ ਪਾਲਣ ਕੀਤਾ, ਬੜੇ ਉਤਸ਼ਾਹ ਨਾਲ ਸਵਾਗਤ ਕੀਤਾ। ਸਿੱਟੇ ਵਜੋਂ ਗੁਰੂ ਜੀ ਦੀ ਸੈਨਿਕ ਸ਼ਕਤੀ ਵਧੇਰੇ ਮਜ਼ਬੂਤ ਹੋ ਗਈ। ਅਕਾਲ ਤਖਤ ਸਾਹਿਬ ਦੀ ਉਸਾਰੀ, ਨਿਰਮਾਣ ਜਾਂ ਸਿੱਖ ਇਤਿਹਾਸ ਦੇ ਵਿੱਚ ਮਹੱਤਵ। ਹੁਣ ਦੇਖੋ, ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਅਕਾਲ ਤਖਤ ਸਾਹਿਬ ਦੀ ਉਸਾਰੀ ਉਹਨਾਂ ਦੀ ਨਵੀਂ ਨੀਤੀ ਦਾ ਹੀ ਇੱਕ ਮਹੱਤਵਪੂਰਨ ਹਿੱਸਾ ਸੀ। ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਅਪਣਾਈ ਗਈ ਨਵੀਂ ਨੀਤੀ ਦੇ ਵਿਕਾਸ ਵਿੱਚ ਅਕਾਲ ਤਖਤ ਸਾਹਿਬ ਦਾ ਨਿਰਮਾਣ ਕਰਨਾ ਬਹੁਤ ਲਾਹੇਵੰਦ ਸਾਬਿਤ ਹੋਇਆ। ਅਕਾਲ ਤਖਤ ਸਾਹਿਬ ਦਾ ਨਿਰਮਾਣ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਇੱਕ ਮਹਾਨ ਕਾਰਜ ਸੀ ਅਤੇ ਅਕਾਲ ਤਖਤ ਯਾਨੀ ਕਿ ਪਰਮਾਤਮਾ ਦੀ ਗੱਦੀ ਸਾਹਿਬ ਦਾ ਜਿਹੜਾ ਉਸਾਰੀ ਸੀ, ਇਹ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਹਰਿਮੰਦਰ ਸਾਹਿਬ ਦੇ ਠੀਕ ਸਾਹਮਣੇ ਸੋਲਾਂ ਸੌ ਛੇ ਵਿੱਚ ਸਟਾਰਟ ਕਰਵਾਤੀ ਸੀ। ਇਹ ਕਾਰਜ ਸੋਲਾਂ ਸੌ ਨੌ ਦੇ ਵਿੱਚ ਪੂਰਾ ਹੋਇਆ ਅਤੇ ਇਸ ਦੇ ਅੰਦਰ ਬਾਰਾਂ ਫੁੱਟ ਉੱਚੇ ਥੜੇ ਦਾ ਨਿਰਮਾਣ ਕੀਤਾ ਗਿਆ, ਜੋ ਕਿ ਇੱਕ ਤਖਤ ਦੇ ਸਮਾਨ ਸੀਗਾ, ਠੀਕ ਹੈ, ਇੱਕ ਤਖਤ ਵਰਗਾ ਸੀਗਾ, ਜਿਸ ਦਾ ਨੀਂਹ ਪੱਥਰ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਰੱਖਿਆ ਅਤੇ ਇਸ ਦਾ ਨਿਰਮਾਣ ਕਾਰਜ ਜਿਹੜਾ ਸੀਗਾ, ਇਸ ਦੇ ਵਿੱਚ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਨੇ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਸੀਗਾ ਸਾਥ ਦਿੱਤਾ। ਇਸ ਤਖਤ 'ਤੇ ਬੈਠ ਕੇ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਸੀਗੇ, ਉਹ ਸਿੱਖਾਂ ਦੇ ਰਾਜਨੀਤਿਕ ਮਸਲੇ, ਸੰਸਾਰਿਕ ਮਸਲੇ, ਇਹਨਾਂ ਦੀ ਅਗਵਾਈ ਕਰਦੇ ਰਹਿੰਦੇ ਸੀ। ਇੱਥੇ ਸਿੱਖਾਂ ਨੂੰ ਸੈਨਿਕ ਸਿੱਖਿਆ ਵੀ ਦਿੰਦੇ ਸੀਗੇ, ਕੁਸ਼ਤੀਆਂ ਵਗੈਰਾ ਕਰਾਈਆਂ ਜਾਂਦੀਆਂ ਸੀ, ਹੋਰ ਸੈਨਿਕ ਟ੍ਰੇਨਿੰਗ ਜਿਹੜੀ ਸੀਗੀ ਉਹ ਦੇਖਦੇ ਸੀਗੇ ਵਧੀਆ ਚੱਲ ਰਹੀ ਹੈ, ਘੋਲ ਵਗੈਰਾ ਹੁੰਦੇ ਸੀਗੇ। ਇੱਥੇ ਹੀ ਉਹ ਮਸੰਦਾਂ ਤੋਂ ਘੋੜੇ ਅਤੇ ਸ਼ਸਤਰ ਪ੍ਰਵਾਨ ਕਰਦੇ ਸੀਗੇ। ਸਿੱਖਾਂ 'ਚ ਜੋਸ਼ ਪੈਦਾ ਕਰਨ ਲਈ ਇੱਥੇ ਢਾਡੀ ਵੀਰ ਜਿਹੜੇ ਸੀਗੇ, ਵੀਰ ਰਸੀ, ਠੀਕ ਹੈ, ਵਾਰਾਂ ਜਿਹੜੀਆਂ ਸੀ ਸੁਣਾਉਂਦੇ ਰਹਿੰਦੇ ਸੀ, ਜਿਸ ਦੇ ਨਾਲ ਹੋਰ ਜੋਸ਼ ਭਰ ਜਾਂਦਾ ਸੀਗਾ ਜਿਹੜੇ ਮਤਲਬ ਕਿ ਕੁਸ਼ਤੀ ਵਗੈਰਾ ਕਰਦੇ ਸੀਗੇ, ਘੋਲ ਵਗੈਰਾ ਕਰਦੇ ਸੀਗੇ। ਅਤੇ ਇੱਥੇ ਬੈਠ ਕੇ ਹੀ ਸ਼੍ਰੀ ਗੁਰੂ ਹਰਗੋਬਿੰਦ ਜੀ ਸਿੱਖਾਂ ਦੇ ਆਪਸੀ ਝਗੜਿਆਂ ਨੂੰ ਵੀ ਨਜਿੱਠਦੇ ਸੀਗੇ। ਜੇ ਕੋਈ ਸਿੱਖ ਕਿਸੇ ਸਿੱਖ ਨਾਲ ਲੜਿਆ ਤਾਂ ਉਹ ਝਗੜੇ ਵੀ ਇੱਥੇ ਨਜਿੱਠੇ ਜਾਂਦੇ ਸੀ। ਇੱਥੇ ਬੈਠ ਕੇ ਹੀ ਗੁਰੂ ਸਾਹਿਬ ਜੀ ਜਿਹੜੇ ਸੀਗੇ ਸਿੱਖਾਂ ਨੂੰ ਇਨਾਮ ਦਿੰਦੇ ਸੀ, ਸਜ਼ਾਵਾਂ ਦਿੰਦੇ ਸੀ ਅਤੇ ਗੁਰੂ ਜੀ ਨੇ ਸੰਗਤਾਂ ਦੇ ਨਾਂ ਦੇ ਉੱਤੇ ਇੱਕ ਆਪਣਾ ਪਹਿਲਾ ਹੁਕਮਨਾਮਾ ਵੀ ਜਾਰੀ ਕੀਤਾ ਸੀ। ਇਸ ਵਿੱਚ ਗੁਰੂ ਜੀ ਨੇ ਸਿੱਖਾਂ ਨੂੰ ਘੋੜੇ ਅਤੇ ਸ਼ਸਤਰ ਭੇਂਟ ਕਰਨ ਲਈ ਵੀ ਕਿਹਾ ਸੀ। ਬਾਅਦ ਦੇ ਵਿੱਚ ਇਸ ਥਾਂ ਤੋਂ ਹੁਕਮਨਾਮੇ ਜਾਰੀ ਕਰਨ ਦੀ ਪ੍ਰਥਾ ਜਿਹੜੀ ਸੀ ਚੱਲ ਪਈ ਸੀ। ਤਾਂ ਇਸ ਤਰ੍ਹਾਂ ਗੁਰੂ ਹਰਗੋਬਿੰਦ ਜੀ ਨੇ ਅਕਾਲ ਤਖਤ ਦਾ ਨਿਰਮਾਣ ਕਰਕੇ ਸਿੱਖਾਂ ਦੀ ਜੀਵਨ ਸ਼ੈਲੀ ਦੇ ਵਿੱਚ ਵੀ ਚੇਂਜ ਲੈ ਕੇ ਆਏ ਨੇ। ਛੇਤੀ ਹੀ ਅਕਾਲ ਤਖਤ ਸਾਹਿਬ ਜਿਹੜਾ ਸੀਗਾ ਇੱਕ।
ਐਸਾ ਪ੍ਰਸਿੱਧ ਕੇਂਦਰ ਬਣ ਗਿਆ ਜਿੱਥੇ ਸਿੱਖਾਂ ਦੀਆਂ ਰਾਜਨੀਤਿਕ ਗਤੀਵਿਧੀਆਂ ਵੀ ਜਿਹੜੀਆਂ ਸੀ ਕੀਤੀਆਂ ਜਾਂਦੀਆਂ ਸੀ ਅਤੇ ਨਾਲ ਹੀ ਜਿਹੜਾ ਹੈ ਸਿੱਖਾਂ ਨੂੰ ਇੱਕ ਤੀਰਥ ਅਸਥਾਨ ਦੀ ਵੀ ਪ੍ਰਾਪਤੀ ਹੋ ਗਈ ਸੀ। ਰਾਜਸੀ ਚਿੰਨ੍ਹਾਂ ਨੂੰ ਅਪਣਾਉਣਾ। ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ ਦੇ ਉੱਤੇ ਚੱਲਦੇ ਹੋਏ ਰਾਜਸੀ ਠਾਠ ਬਾਠ ਨਾਲ ਰਹਿਣਾ ਸਟਾਰਟ ਕਰਤਾ, ਜਿਵੇਂ ਕਿ ਰਾਜੇ ਅਤੇ ਸ਼ਾਸਕ ਰਹਿੰਦੇ ਨੇ। ਤਾਂ ਉਹਨਾਂ ਨੇ ਹੁਣ ਜਿਹੜੀ ਹੈਗੀ ਆ ਉੱਨ ਦੀ ਮਾਲਾ, ਠੀਕ ਹੈ, ਜਨੇਊ ਵਗੈਰਾ ਪਹਿਲਾਂ ਪਾਉਂਦੇ ਹੁੰਦੇ ਸੀ ਨਾ, ਤਾਂ ਉਹਦੀ ਜਗ੍ਹਾ ਦੇ ਉੱਤੇ ਕਮਰ 'ਚ ਦੋ ਤਲਵਾਰਾਂ ਧਾਰਨ ਕਰ ਲਈਆਂ। ਇੱਕ ਸ਼ਾਨਦਾਰ ਦਰਬਾਰ ਦੀ ਸਥਾਪਨਾ ਕੀਤੀ ਗਈ ਅਤੇ ਹੁਣ ਉਹ ਰਾਜਿਆਂ ਵਾਂਗੂ ਦਸਤਾਰ ਦੇ ਉੱਤੇ ਕਲਗੀ ਵੀ ਲਗਾਉਣੀ ਇਹਨਾਂ ਨੇ ਸਜਾਉਣੀ ਜਿਹੜੀ ਸੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਸੱਚੇ ਪਾਤਸ਼ਾਹ ਦੀ ਉਪਾਧੀ ਵੀ ਧਾਰਨ ਕੀਤੀ। ਸ਼੍ਰੀ ਗੁਰੂ ਹਰਗੋਬਿੰਦ ਜੀ ਹੁਣ ਕੀਮਤੀ ਕੱਪੜੇ ਪਹਿਨਦੇ ਸਨ ਅਤੇ ਆਪਣੇ ਅੰਗ ਰੱਖਿਅਕਾਂ ਦੇ ਨਾਲ ਚੱਲਦੇ ਸੀ, ਜਿਹੜੇ ਕਿ ਇਹਨਾਂ ਨੇ ਬਵੰਜਾ ਅੰਗ ਰੱਖਿਅਕ ਜਿਹੜੇ ਸੀਗੇ ਭਰਤੀ ਕੀਤੇ ਸੀ। ਤਾਂ ਕਹਿਣ ਦਾ ਮਤਲਬ ਪੂਰਾ ਰਾਜ ਜਿਹੜੀ ਸੀਗੀ ਰਾਜ ਪਾਠ ਜਿਹੜਾ ਸੀਗਾ ਇਹਨਾਂ ਨੇ ਅਪਣਾਉਣਾ ਸ਼ੁਰੂ ਕਰਤਾ ਸੀ। ਅੰਮ੍ਰਿਤਸਰ ਦੀ ਕਿਲ੍ਹੇਬੰਦੀ ਵੀ ਕਰਵਾਈ। ਅੰਮ੍ਰਿਤਸਰ ਨਾ ਸਿਰਫ ਸਿੱਖਾਂ ਦਾ ਪ੍ਰਸਿੱਧ ਪਵਿੱਤਰ ਧਾਰਮਿਕ ਸਥਾਨ ਸੀ, ਸਗੋਂ ਉਹ ਜਿਹੜਾ ਸੀਗਾ ਇਹਨਾਂ ਦੀ ਪ੍ਰ ਪ੍ਰਸਿੱਧ ਸੈਨਿਕ ਸਿਖਲਾਈ ਦਾ ਕੇਂਦਰ ਵੀ ਬਣ ਗਿਆ ਸੀ। ਇਸ ਲਈ ਗੁਰੂ ਹਰਗੋਬਿੰਦ ਜੀ ਨੇ ਮਹੱਤਵਪੂਰਨ ਸਥਾਨ ਦੀ ਸੁਰੱਖਿਆ ਦੇ ਲਈ ਅੰਮ੍ਰਿਤਸਰ ਸ਼ਹਿਰ ਦੇ ਚਾਰੇ ਪਾਸੇ ਇੱਕ ਦੀਵਾਰ ਬਣਵਾਤੀ ਅਤੇ ਇੱਥੇ ਇੱਕ ਕਿਲ੍ਹੇ ਦੀ ਵੀ ਉਸਾਰੀ ਕਰਵਾਤੀ, ਜਿਸ ਦਾ ਨਾਂ ਲੋਹਗੜ੍ਹ ਰੱਖਿਆ ਗਿਆ। ਤਾਂ ਗੁਰੂ ਜੀ ਦੇ ਰੋਜ਼ਾਨਾ ਜੀਵਨ ਦੇ ਵਿੱਚ ਤਬਦੀਲੀ ਆ ਗਈ ਸੀ। ਬਹੁਤ ਸਾਰੇ ਚੇਂਜਸ ਇਹਨਾਂ ਨੇ ਆਪਣੀ ਜਿਹੜੇ ਰੋਜ਼ਾਨਾ ਜਿਹੜੀ ਹੈ ਡੇਲੀ ਲਾਈਫ 'ਚ ਕੀਤੇ ਨੇ। ਉਹਨਾਂ ਨੇ ਆਪਣੇ ਦਰਬਾਰ ਵਿੱਚ ਅਬਦੁੱਲਾ ਅਤੇ ਨੱਥਾ ਮੱਲ ਨੂੰ ਵੀਰ ਰਸੀ ਵਾਰਾਂ ਗਾਉਣ ਦੇ ਲਈ ਭਰਤੀ ਕੀਤਾ। ਇਹ ਢਾਡੀ ਜਿਹੜੇ ਸੀਗੇ, ਇਹ ਜਿਹੜੇ ਸਿੱਖ ਕੁਸ਼ਤੀ ਕਰਦੇ ਹੁੰਦੇ ਸੀਗੇ ਜਾਂ ਟ੍ਰੇਨਿੰਗ ਵਗੈਰਾ ਲੈਂਦੇ ਸੀ, ਤਾਂ ਮਤਲਬ ਉਹਨਾਂ 'ਚ ਜੋਸ਼ ਭਰਨ ਲਈ, ਠੀਕ ਹੈ। ਇੱਕ ਵਿਸ਼ੇਸ਼ ਸੰਗੀਤ ਮੰਡਲੀ ਦੀ ਵੀ ਜਿਹੜੀ ਸੀਗੀ ਕਾਇਮ ਕੀਤਾ ਗਿਆ, ਜੋ ਰਾਤ ਨੂੰ ਉੱਚੀ ਆਵਾਜ਼ ਦੇ ਵਿੱਚ ਜੋਸ਼ੀਲੇ ਸ਼ਬਦ ਗਾਉਂਦੀ ਸੀ, ਹਰਿਮੰਦਰ ਸਾਹਿਬ ਦੀ ਪਰਿਕਰਮਾ ਕਰਦੀ ਸੀ। ਗੁਰੂ ਸਾਹਿਬ ਨੇ ਆਪਣੇ ਜੀਵਨ 'ਚ ਇਹ ਤਬਦੀਲੀਆਂ ਸਿਰਫ ਸਿੱਖਾਂ ਵਿੱਚ ਬਹਾਦਰੀ ਅਤੇ ਜਜ਼ਬਾ ਪੈਦਾ ਕਰਨ ਲਈ ਕੀਤੀਆਂ ਸਨ। ਹੁਣ ਨਵੀਂ ਨੀਤੀ ਦੀ ਮਹੱਤਤਾ। ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਅਪਣਾਈ ਗਈ ਨਵੀਂ ਨੀਤੀ ਦੇ ਮਹੱਤਵਪੂਰਨ ਸਿੱਟੇ ਨਤੀਜੇ ਨਿਕਲੇ। ਸਿੱਖ ਹੁਣ ਸੰਤ ਸਿਪਾਹੀ ਬਣ ਗਏ ਸੀ। ਪਰਮਾਤਮਾ ਦੀ ਭਗਤੀ ਦੇ ਨਾਲ ਨਾਲ ਸ਼ਸਤਰਾਂ ਦੀ ਵੀ ਵਰਤੋਂ ਉਹਨਾਂ ਨੂੰ ਕਰਨੀ ਆ ਗਈ ਸੀ। ਇਸ ਨੀਤੀ ਦੀ ਅਣਹੋਂਦ ਦੇ ਵਿੱਚ ਇਸ ਨੀਤੀ ਦੀ ਅਣਹੋਂਦ ਦੇ ਵਿੱਚ ਸਿੱਖਾਂ ਦਾ ਪਵਿੱਤਰ ਭਾਈਚਾਰਾ ਖਤਮ ਹੁੰਦਾ ਹੋਇਆ ਜਾਂ ਫਿਰ ਉਹ ਫਕੀਰ ਅਤੇ ਸੰਤਾਂ ਦੀ ਇੱਕ ਜਮਾਤ ਬਣ ਕੇ ਰਹਿ ਜਾਂਦਾ। ਜੇ ਇਹ ਨੀਤੀ ਨਾ ਆਉਂਦੀ ਨਾ, ਤਾਂ ਸਿੱਖਾਂ ਦਾ ਪਵਿੱਤਰ ਭਾਈਚਾਰਾ ਆਪਸ 'ਚ ਖਤਮ ਹੋ ਜਾਂਦਾ ਅਤੇ ਉਹ ਸਿਰਫ ਫਕੀਰ ਅਤੇ ਸੰਤ ਬਣ ਕੇ ਰਹਿ ਜਾਂਦੇ, ਅਗਰ ਗੁਰੂ ਜੀ ਇਹ ਮੀਰੀ ਪੀਰੀ ਦੀ ਨੀਤੀ ਨਾ ਅਪਣਾਉਂਦੇ। ਇਸ ਨੀਤੀ ਦੇ ਅਣਹੋਂਦ ਦੇ ਵਿੱਚ ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ ਅਪਣਾਈ ਅਤੇ ਇਸ ਕਰਕੇ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਜਿਹੜੇ ਜੱਟ ਸੀਗੇ, ਸਿੱਖ ਪੰਥ ਵਿੱਚ ਸ਼ਾਮਿਲ ਹੋ ਗਏ। ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਅਪਣਾਈ ਗਈ ਇਸ ਨੀਤੀ ਦਾ ਸਿੱਖ ਇਤਿਹਾਸ 'ਤੇ ਬੜਾ ਡੂੰਘਾ ਪ੍ਰਭਾਵ ਪਿਆ। ਇੱਕ ਨਵਾਂ ਜੋਸ਼ ਪੈਦਾ ਹੋਇਆ ਅਤੇ ਨਾਲ ਹੀ ਜਿਹੜਾ ਹੈ ਧਰਮ ਦੀ ਰੱਖਿਆ ਦੇ ਖਾਤਰ ਸਿੱਖਾਂ ਨੇ ਵੀ ਹਥਿਆਰ ਚੁੱਕਣੇ ਸ਼ੁਰੂ ਕਰਤੇ। ਤੀਜਾ, ਇਸ ਨੀਤੀ 'ਤੇ ਚੱਲਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਵੀ, ਠੀਕ ਹੈ, ਇਹਨਾਂ ਤੋਂ ਬਾਅਦ ਵਾਲੇ ਟੈਂਥ ਜਿਹੜੇ ਗੁਰੂ ਹੋਏ ਨੇ, ਤਾਂ।
ਇਹਨਾਂ ਨੇ ਵੀ ਜਿਹੜਾ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਅਤੇ ਉਸ ਤੋਂ ਬਾਅਦ ਦੇ ਵਿੱਚ ਇਸ ਨੀਤੀ ਦੇ ਕਰਕੇ ਹੀ ਜਿਹੜੇ ਸਿੱਖ ਨੇ, ਠੀਕ ਹੈ, ਹੋਰ ਮਤਲਬ ਕਿ ਲੜਾਈਆਂ ਵੀ ਹੋਈਆਂ ਨੇ, ਬੰਦਾ ਬਹਾਦਰ ਦੇ ਟਾਈਮ ਵੀ ਹੋਈਆਂ ਨੇ। ਤਾਂ ਇਸ ਕਰਕੇ ਸਿੱਖਾਂ ਅਤੇ ਮੁਗਲਾਂ ਦਾ ਜਿਹੜਾ ਸੀ ਆਪਸੀ ਪਾੜਾ ਵੱਧ ਗਿਆ ਸੀ, ਕਿਉਂਕਿ ਜਲਨ ਬਹੁਤ ਸੀਗੀ, ਇਹ ਈਰਖਾ ਬਹੁਤ ਸੀਗੀ ਮੁਗਲਾਂ ਦੇ ਅੰਦਰ ਕਿ ਹੁਣ ਜਿਹੜਾ ਹੈ ਇਹਨਾਂ ਨੇ ਸ਼ਸਤਰ ਵੀ ਧਾਰਨ ਕਰ ਲਏ, ਟ੍ਰੇਨਿੰਗਸ ਕਰਦੇ ਨੇ, ਸਾਡੇ ਖਿਲਾਫ ਆਉਣਗੇ, ਤੇ ਪਾੜਾ ਵੀ ਵੱਧਦਾ ਗਿਆ। ਤੇ ਸ਼ਾਹਜਹਾਂ ਦੇ ਸਮੇਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਮੁਗਲਾਂ ਨਾਲ ਚਾਰ ਯੁੱਧ ਲੜਨੇ ਪਏ ਸੀ ਤੇ ਇਹਨਾਂ ਯੁੱਧਾਂ ਦੇ ਵਿੱਚ ਸਿੱਖਾਂ ਦੀ ਜਿੱਤ ਦੇ ਨਾਲ ਮੁਗਲ ਸਾਮਰਾਜ ਦੇ ਗੌਰਵ ਨੂੰ, ਸਨਮਾਨ ਨੂੰ ਭਾਰੀ ਸੱਟ ਵੱਜੀ ਸੀ। ਤੇ ਇਸ ਕਰਕੇ ਅਸੀਂ ਕੇ ਐਸ ਦੁੱਗਲ ਦੇ ਇਹਨਾਂ ਸ਼ਬਦਾਂ ਦੇ ਨਾਲ ਵੀ ਸਹਿਮਤ ਹਾਂ ਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਸਭ ਤੋਂ ਮਹਾਨ ਯੋਗਦਾਨ ਸਿੱਖਾਂ ਦੇ ਜੀਵਨ ਮਾਰਗ ਨੂੰ ਇੱਕ ਨਵੀਂ ਸੇਧ, ਦਿਸ਼ਾ ਦੇਣਾ ਸੀ। ਉਹਨਾਂ ਨੇ ਸੰਤਾਂ ਨੂੰ ਸਿਪਾਹੀ ਬਣਾਤਾ, ਪਰ ਆਪ ਤਾਂ ਉਹ ਪਰਮਾਤਮਾ ਦੇ ਭਗਤ ਰਹੇ ਹੀ ਰਹੇ ਸੀ। ਆਪ ਪਰਮਾਤਮਾ ਨੂੰ ਧਿਆਨ ਇਹਨਾਂ ਨੇ ਜਿਹੜਾ ਸੀ ਬੰਦ ਨਹੀਂ ਸੀ ਕੀਤਾ। ਇਹਨਾਂ ਨੇ ਜਿਹੜਾ ਸੀਗਾ ਨਾਲ ਸ਼ਸਤਰ ਵੀ ਧਾਰਨ ਕਰ ਲਏ ਕਿ ਹੁਣ ਸੰਤ ਸਿਪਾਹੀ ਬਣਨਗੇ ਅਤੇ ਨਾਲ ਹੀ ਕੋਈ ਵੀ ਜ਼ੁਲਮ ਹੁੰਦਾ ਉਹਦਾ ਡਟ ਕੇ ਮੁਕਾਬਲਾ ਕਰਨਗੇ। ਸੋ ਅੱਗੇ ਆਪਾਂ ਕਰਾਂਗੇ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਮੁਗਲਾਂ ਨਾਲ ਕਿਵੇਂ ਦੇ ਸੰਬੰਧ ਰਹੇ ਨੇ। ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ।